ਸਾਰੀ ਨਵੀਂ ਨੌਜਵਾਨਾਂ ਦੀ ਟੀਮ।
ਬਈ ਸਭ ਤੋਂ ਪਹਿਲਾਂ ਜੇ ਦੇਖੀਏ ਅਹ ਕਹੀਏ ਵੀ ਆਗਾਜ਼ ਹੋ ਗਿਆ ਚੋਣਾਂ ਦਾ, ਤੁਸੀਂ ਵੀ ਨਗਰ ਨਿਗਮ ਚੋਣਾਂ ਦਾ ਆਗਾਜ਼ ਮੰਨਦੇ ਹੋ, ਅੱਜ ਵੱਡੀ ਗਿਣਤੀ 'ਚ ਨੌਜਵਾਨ ਅਕਾਲੀ ਦਲ ਨਾਲ ਜੁੜੇ ਹੈਗੇ ਨੇ?
ਨਹੀਂ ਜੀ, ਅਜੇ ਚੋਣਾਂ ਦਾ ਆਗਾਜ਼ ਤਾਂ ਅਜੇ ਹੋਣਾ ਹੈਗਾ, ਲੇਕਿਨ ਨਵਾਂ ਸਾਲ ਚੜ੍ਹਿਆ ਹੈ ਤੇ ਨਵੇਂ ਸਾਲ 'ਚ ਪਰਸਰਾਮ ਨਗਰ ਤੋਂ ਇਹ ਸਾਰੀ ਨੌਜਵਾਨਾਂ ਦੀ ਟੀਮ ਅੱਜ ਅ, ਪਾਰਟੀ ਦੇ ਨਾਲ ਜੁੜੀ ਹੈ। ਮੈਂ ਇਹਨਾਂ ਨੂੰ ਨਿੱਘਾ ਸਵਾਗਤ ਕਰਕੇ ਜੀ ਆਇਆਂ ਨੂੰ ਆਖਦੀ ਹਾਂ ਤੇ ਪੂਰਾ ਭਰੋਸਾ ਹੈ ਕਿ ਜਿਸ ਪਾਸੇ ਨੌਜਵਾਨ ਹੁੰਦੇ ਨੇ, ਉਹੀ ਆਉਣ ਵਾਲਾ ਭਵਿੱਖ ਉਹਨਾਂ ਦੇ ਪੱਖ 'ਚ ਹੁੰਦਾ ਹੈ ਤੇ ਜਦ ਇਹ ਮੁੰਡੇ ਖੜ੍ਹ ਗਏ ਨੇ ਤੇ ਜ਼ਰੂਰ ਬਠਿੰਡੇ 'ਚੋਂ ਬਹੁਤ ਵੱਡੀ ਕਾਮਯਾਬੀ ਮਿਲੂਗੀ ਅ, ਕਮੇਟੀ ਦੀ ਚੋਣਾਂ ਵਿੱਚ ਵੀ ਤੇ ਦੋ ਹਜ਼ਾਰ ਸਤਾਈ ਵਿੱਚ। ਤੇ ਇਹਨਾਂ ਦੇ ਬਹੁਤ ਉਮੀਦ ਤੇ ਆਸ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਆਖਦੀ ਹਾਂ।
ਬਈ ਮਾਹੌਲ ਕਿਵੇਂ ਦੇਖਦੇ ਹੋ ਪੰਜਾਬ ਦਾ? ਬੀਤੇ ਦਿਨੀਂ ਆਪਾਂ ਗੱਲ ਕੀਤੀ ਗੋਲੀਬਾਰੀ, ਹੁਣ ਇਹ ਤੱਕ ਕਿ ਐਮਐਲ ਮੰਤਰੀ ਐਮਐਲਏ ਦੇ ਭਤੀਜੇ ਤੱਕ ਦੇ ਫਾਇਰ ਕੀਤੇ ਗਏ ਨੇ। ਕਿਵੇਂ ਦੇਖਦੇ ਹੋ, ਆਮ ਲੋਕ ਕਿੱਥੇ ਸੁਰੱਖਿਅਤ ਮੰਨਦੇ ਹੋ?
ਸੁਰੱਖਿਆ ਨਾਮ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ ਪੰਜਾਬ 'ਚ। ਤੇ ਜਿਹੜਾ ਇਹਨਾਂ ਚਾਰ ਪੰਜ ਸਾਲਾਂ 'ਚ ਇਸ ਆਮ ਆਦਮੀ ਨੇ ਜਿਹੜਾ ਜਿਹੋ ਜਿਹਾ ਮਾਹੌਲ ਇਹਨਾਂ ਨੇ ਬਣਾਤਾ ਹੈ ਪੰਜਾਬ 'ਚ, ਜਿੱਥੇ ਲਗਾਤਾਰ ਰੋਜ਼ ਆਮ ਲੋਕਾਂ ਦਾ ਕਤਲ ਹੋ ਰਿਹਾ ਸੀਗਾ, ਅੱਜ ਸੇਕ ਇਸ ਸਰਕਾਰ ਦੇ ਆਪ ਦੇ ਘਰ ਤਾਈਂ ਪਹੁੰਚ ਗਈ ਹੈ। ਜੇ ਕੱਲ੍ਹ ਇਹਨਾਂ ਦੇ ਐਮਐਲਏ ਦਾ ਇੱਕ ਭਤੀਜਾ ਉਹ ਸ਼ਰੇਆਮ ਅਹ, ਇੱਕ ਸਰਪੰਚ ਦਾ ਕਤਲ ਹੋਇਆ, ਉਸ ਤੋਂ ਇੱਕ ਦਿਨ ਪਹਿਲੇ ਆਮ ਆਦਮੀ ਦੇ ਸਰਪੰਚ ਦਾ ਅਹ, ਕਤਲ ਹੋਇਆ ਇੱਕ ਵਿਆਹ ਦੇ ਵਿੱਚ, ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦਾ ਕਤਲ, ਉਹਦੇ ਇੱਕ ਦਿਨ ਪਹਿਲੇ ਸ਼ੁੱਕਰਵਾਰ 'ਚ ਇੱਕ ਨੌਜਵਾਨ ਬੀਬੀ ਦਾ ਕਤਲ ਹੋਇਆ ਕਪੂਰਥਲੇ 'ਚ। ਸੋ ਰੋਜ਼ ਹੁਣ ਇਹੋ ਜਿਹੇ ਲੋਕਾਂ ਦਾ ਕਤਲ ਹੋ ਰਿਹਾ ਕਿ ਨਾ ਸਰਕਾਰ ਦੇ ਨੁਮਾਇੰਦੇ ਸੁਰੱਖਿਅਤ ਨੇ, ਨਾ ਐਮਐਲਏ ਦੇ ਰਿਸ਼ਤੇਦਾਰ ਜਾਂ ਮੰਤਰੀਆਂ ਦੇ ਰਿਸ਼ਤੇਦਾਰ ਹੈ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਫਿਰ ਪੰਜਾਬ ਦੇ ਆਮ ਲੋਕਾਂ ਦਾ ਕੀ ਹਾਲ ਹੈ। ਜੇ ਇਹ ਵੀਆਈਪੀ ਸਿਕਿਉਰਿਟੀ ਵਾਲਿਆਂ ਦੇ ਰਿਸ਼ਤੇਦਾਰਾਂ ਦਾ, ਪਰਿਵਾਰਾਂ ਦਾ ਆਹ ਹਾਲ ਹੋ ਰਿਹਾ, ਤਾਂ ਆਮ ਬੰਦਿਆਂ ਦਾ ਹਾਲ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਪੂਰੀ ਤਰ੍ਹਾਂ ਆਮ ਆਦਮੀ ਪਾਰਟੀ, ਮੁੱਖ ਮੰਤਰੀ ਜਿਹਦੇ ਥੱਲੇ ਹੋਮ ਮਹਿਕਮਾ ਆਂਦਾ ਹੈਗਾ, ਇਹ ਪੂਰੀ ਤਰ੍ਹਾਂ ਫੇਲ ਹੋ ਗਿਆ। ਅੱਜ ਕਿਤੇ ਵੀ ਚਾਰ ਸਾਲਾਂ 'ਚ ਕਿਸੇ ਨੂੰ ਸੁਣਨ ਨੂੰ ਮਿਲਿਆ ਕਿ ਵੀ ਇਹ ਗੈਂਗਸਟਰ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਹੈਗਾ, ਜਾਂ ਇਸ ਐਨਕਾਊਂਟਰ 'ਚ ਆਹ ਗੈਂਗਸਟਰ ਮਰ ਗਿਆ ਹੈ, ਜਾਂ ਫਲਾਂ ਬੰਦਿਆਂ ਨੇ ਇਸ ਆਮ ਇਹ ਦੁਕਾਨਦਾਰ ਨੂੰ ਮਾਰਿਆ ਸੀ, ਜਾਂ ਇਸ ਵਪਾਰੀ ਨੂੰ ਮਾਰਿਆ ਸੀ, ਜਾਂ ਇਸ ਪਰਿਵਾਰ ਦੀ ਬੀਬੀ ਦੇ ਕਿਸੇ ਨੂੰ ਮਾਰਿਆ ਸੀ, ਆਹ ਬੰਦੇ ਫੜੇ ਗਏ ਨੇ? ਇਹ ਤਾਂ ਚਰਚਾ 'ਚ ਹੁੰਦਾ ਹੀ ਨਹੀਂ ਵੀ ਫੜਿਆ ਕੌਣ ਜਾ ਰਿਹਾ ਹੈ। ਸਿਰਫ ਆਹੀ ਪਤਾ ਲੱਗ ਰਿਹਾ ਕਿ ਮਾਰੇ ਕੌਣ ਜਾ ਰਹੇ ਨੇ। ਮਾਰਨ ਵਾਲਿਆਂ ਨੂੰ ਫੜਨ ਵਾਸਤੇ ਸਰਕਾਰ ਪੂਰੀ ਤਰ੍ਹਾਂ ਨਾਕਾਮ ਤੇ ਫੇਲ ਹੋ ਗਈ ਹੈ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਮੁੱਖ ਮੰਤਰੀ ਤੁਹਾਡਾ ਫੇਲ ਹੈ, ਹੋਮ ਮਿਨਿਸਟਰ ਤੁਹਾਡਾ ਫੇਲ ਹੈ, ਤੁਸੀਂ ਹਰਕਤ 'ਚ ਆ ਕੇ ਪੰਜਾਬ ਦੇ ਲੋਕਾਂ ਨੂੰ ਬਚਾ ਲਓ।
ਵੀ ਭਾਈ ਇਹ ਸਰਕਾਰ ਕਹਿੰਦੀ ਸੀ ਪੱਚੀ ਸੌ ਪੈਨਸ਼ਨ ਮਿਲੂਗੀ, ਬੀਬੀਆਂ ਵਿਚਾਰੀਆਂ ਹਜ਼ਾਰ ਹਜ਼ਾਰ ਰੁਪਏ ਨੂੰ ਤਿੰਨ ਮਹੀਨੇ ਹੋ ਗਏ ਉਡੀਕ ਰਹੀਆਂ, ਕਿਸੇ ਨੇ ਦਵਾਈ ਲੈਣੀ ਹੁੰਦੀ ਹੈ, ਬਹੁਤ ਅ, ਔਖਾ ਜਿਹਨੂੰ। ਕਿਵੇਂ ਦੇਖਦੇ ਹੋ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ? ਸਰਕਾਰ ਕਹਿੰਦੀ ਖਜ਼ਾਨਾ ਸਾਡਾ ਭਰਿਆ ਹੋਇਆ ਹੈ, ਕਦੇ ਕਹਿੰਦੀ।
ਨਹੀਂ, ਸਰਕਾਰ ਨੇ ਪੰਜ ਲੱਖ ਕਰੋੜ ਦਾ ਕਰਜ਼ਾ ਜਿਹੜਾ ਪੰਜਾਬੀਆਂ ਦੇ ਉੱਤੇ ਚਾੜਤਾ ਹੈਗਾ ਤੇ ਹਰ ਮਹੀਨੇ ਹਜ਼ਾਰਾਂ ਕਰੋੜ ਦਾ ਕਰਜ਼ਾ ਲੈਂਦੇ ਨੇ। ਲੇਕਿਨ ਕਿੰਨੀ ਅਫਸੋਸ ਦੀ ਗੱਲ ਕਿ ਗਰੀਬ ਬਜ਼ੁਰਗ, ਜਿਨ੍ਹਾਂ ਵਾਸਤੇ ਬਾਦਲ ਸਾਹਿਬ ਨੇ ਪੈਨਸ਼ਨ ਸਕੀਮ ਤਾਂ ਲਾਗੂ ਕੀਤੀ ਸੀ ਕਿ ਕੋਈ ਬਜ਼ੁਰਗ ਨੂੰ ਆਪਦੇ ਬੱਚਿਆਂ ਦੇ ਸਾਹਮਣੇ ਇਸ ਤਰ੍ਹਾਂ ਹੱਥ ਫੈਲਾ ਕੇ ਆਪਣੀ ਦਵਾਈਆਂ ਤੱਕ ਜ਼ਰੂਰਤਾਂ ਵਾਸਤੇ ਹੱਥ ਨਾ ਫੈਲਾਣਾ ਪਏ। ਇਸ ਕਰਕੇ ਪੈਨਸ਼ਨ ਦੀ ਇੱਕ ਸਕੀਮ ਸਭ ਤੋਂ ਪਹਿਲੇ ਜਿੱਥੇ ਦੇਸ਼ 'ਚ ਬਾਦਲ ਸਾਹਿਬ ਨੇ ਲਾਗੂ ਕੀਤੀ। ਤੇ ਅਫਸੋਸ ਕਿ ਝੂਠ ਮਾਰ ਕੇ ਜਿਹੜੇ ਕਹਿੰਦੇ ਸੀ ਪੱਚੀ ਸੌ ਪੈਨਸ਼ਨ ਕਰਨਗੇ, ਉਹ ਵੀ ਹੁਣ ਤਿੰਨ ਤਿੰਨ ਚਾਰ ਚਾਰ ਮਹੀਨੇ ਕਿਸੇ ਬਜ਼ੁਰਗ ਨੂੰ ਪੈਨਸ਼ਨ ਮਿਲੀ ਨਹੀਂ ਹੈ। ਇਸੇ ਤਰ੍ਹਾਂ ਨਰੇਗਾ ਦੀ ਸਕੀਮ, ਜਿਹੜੇ ਅਤੀ ਗਰੀਬ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਜਿਨ੍ਹਾਂ ਦਾ ਕਮਾਈ ਦਾ ਕੋਈ ਸਾਧਨ ਨਹੀਂ ਹੈ, ਉਹ ਨਰੇਗਾ 'ਚ ਕੰਮ ਕਰਕੇ ਆਪ ਦੀ ਮਾੜੀ ਮੋਟੀ ਦਿਹਾੜੀ ਕਰਕੇ ਆਪ ਦਾ ਜ਼ਰੂਰਤਾਂ ਪੂਰੀ ਕਰਦੇ, ਕਿਉਂਕਿ ਗਰੀਬ ਪਰਿਵਾਰ ਹੋਣ ਤੇ ਉਹਨਾਂ ਦੇ ਬੱਚੇ ਵੀ ਗਰੀਬ ਹੈ, ਕਿੱਥੋਂ ਮੰਗਣ? ਤੇ ਦੇਖੋ, ਜਦ ਦਸ ਫੀਸਦੀ ਪੈਸੇ ਸੂਬੇ ਦੀ ਸਰਕਾਰਾਂ ਨੂੰ ਪਾਣੇ ਪੈਂਦੇ ਸੀ ਤਾਂ ਵੀ ਇਹ ਸੌ ਦਿਨ ਪੂਰੇ ਨਹੀਂ ਕਰ ਸਕੇ ਸੀ। ਕੱਲਾ ਪੰਦਰਾਂ ਦਿਨ ਐਵਰੇਜ ਗਰੀਬ ਨੂੰ ਰੋਜ਼ਗਾਰ ਮਿਲਦਾ ਸੀ ਤੇ ਛੇ ਮਹੀਨੇ ਤੋਂ ਨਰੇਗਾ ਦਾ ਕੰਮ ਠੱਪ ਹੈ। ਤੇ ਹੁਣ ਕੇਂਦਰ ਸਰਕਾਰ ਨੇ ਜੇ ਲੱਤ ਮਾਰੀ ਹੈ ਕਿ ਦਸ ਫੀਸਦੀ ਨੂੰ ਹੁਣ ਬੋਝ ਚਾਲੀ ਫੀਸਦੀ ਦਾ ਸੂਬਿਆਂ ਦੇ ਉੱਤੇ ਪਾਤਾ, ਤੇ ਇਹ ਨਿਕੰਮੀ ਆਮ ਆਦਮੀ ਸਰਕਾਰ ਤੋਂ ਦਸ ਫੀਸਦੀ ਦੇਣ ਜੋਗੇ ਨਹੀਂ ਸੀ, ਇਹਨਾਂ ਨੇ ਚਾਲੀ ਕਿੱਥੇ ਦੇ ਦੇਣਾ ਹੈ? ਤੇ ਗਰੀਬ ਦਾ ਨਰੇਗਾ ਦਾ ਸਾਧਨ ਵੀ ਪੂਰੀ ਤਰ੍ਹਾਂ ਇਸ ਸਾਲ ਤੋਂ ਬੰਦ ਹੋ ਗਿਆ ਇਹਨਾਂ ਦੀ ਨਲਾਇਕੀਆਂ ਕਰਕੇ, ਕਿਉਂਕਿ ਖਜ਼ਾਨਾ ਤਾਂ ਕਹਿੰਦੇ ਸੀ ਅਸੀਂ ਭਰਾਂਗੇ, ਲੇਕਿਨ ਭਰ ਆਪ ਦੇ ਜੇਬ ਰਹੇ ਨੇ, ਆਪ ਦੇ ਢਿੱਡ ਰਹੇ ਨੇ ਤੇ ਕੇਜਰੀਵਾਲ ਦੀ ਚਮਕਾਉਣ ਵਾਸਤੇ। ਸੋ ਨਰੇਗਾ ਵੀ ਬੰਦ, ਪੈਨਸ਼ਨਾਂ ਵੀ ਬੰਦ ਤੇ ਹਜ਼ਾਰ ਰੁਪਏ ਬੀਬੀਆਂ ਦਾ ਤਾਂ ਇਹਨਾਂ ਦਾ ਆ ਚੱਲ ਰਿਹਾ। ਬੀਬੀਆਂ ਦੇ ਸਾਢੇ ਚਾਰ ਸਾਲ ਤਾਂ ਨਿਕਲ ਗਏ। ਹੁਣ ਇਹਨਾਂ ਦਾ ਹੈ ਕਿ ਸ਼ਹਿਰਾਂ ਦੀ ਜ਼ਮੀਨ ਵੇਚ ਦਈਏ, ਪਿੰਡਾਂ ਦੀ ਜ਼ਮੀਨ ਵੇਚ ਦਈਏ, ਉਹ ਜ਼ਮੀਨ ਵੇਚ-ਬੂਚ ਕੇ ਮੋਟਾ ਪੈਸਾ ਆਪ ਕਮਾ ਲਈਏ, ਮਾੜੀ ਮੋਟੀ ਬੀਬੀਆਂ ਨੂੰ ਦੇ ਦਈਏ, ਡਾਂਗ ਟਪਾਏ ਕਿ ਹਾਂ ਹਾਂ ਲਾਲਾ ਲਾਲਾ ਹੋ ਜੂਗੀ, ਦੇਤੀ ਦੇਤੀ। ਮੈਂ ਤਾਂ ਬੀਬੀਆਂ ਨੂੰ ਕਹਿੰਦੀ ਆ, ਸੁਚੇਤ ਹੋ ਜਾਓ। ਤੁਹਾਡੇ ਸਾਰਿਆਂ ਦਾ ਇਹ ਪੰਜਾਹ ਮਹੀਨੇ ਦਾ ਪੰਜਾਹ ਪੰਜਾਹ ਹਜ਼ਾਰ ਤੁਹਾਡਾ ਬਕਾਇਆ ਹੈ। ਤੁਹਾਨੂੰ ਦਸ ਵੀਹ ਹਜ਼ਾਰ ਦੇ ਕੇ ਜੇ ਤੁਹਾਨੂੰ ਲੁਭਾਉਣ ਦੀ ਕੋਸ਼ਿਸ਼ ਕਰੇ, ਇਹਨਾਂ ਦੇ ਜਾਲ 'ਚ ਨਾ ਫਸ ਜਾਣਾ, ਕਿਉਂਕਿ ਤੁਹਾਡੇ ਬੱਚਿਆਂ ਦਾ ਭਵਿੱਖ ਵੇਚ ਕੇ ਇਹ ਤੁਹਾਨੂੰ ਇੱਕ ਵਾਰ ਫੇਰ ਲਾਲਚ ਦੇ ਰਹੇ ਨੇ। ਇਹੋ ਜਿਹੀ ਪਾਰਟੀਆਂ ਤੋਂ ਸੁਚੇਤ ਹੋਏ, ਇਹਨਾਂ ਦੇ ਝੂਠ ਦੇ ਝਾਂਸੇ 'ਚ ਫਸ ਕੇ ਪਹਿਲੇ ਘਰ ਘਰ ਨੌਕਰੀ ਦਾ ਵਾਅਦਾ ਕਾਂਗਰਸੀ ਕਰ ਗਏ ਤੇ ਇੱਕ ਨੌਕਰੀ ਨਹੀਂ ਦਿੱਤੀ। ਫਿਰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਇਸ ਆਮ ਆਦਮੀ ਨੇ ਭਰਵਾ ਲਏ ਤੇ ਸਾਢੇ ਚਾਰ ਸਾਲ ਨਿਕਲ ਗਏ, ਕੱਖ ਕਿਸੇ ਨੂੰ ਦਿੱਤਾ ਨਹੀਂ। ਇਹਨਾਂ ਦੇ ਝਾਂਸਿਆਂ ਤੋਂ ਸੁਚੇਤ ਹੋਈਏ ਤੇ ਉਹੋ ਜਿਹੀ ਪਾਰਟੀ ਨੂੰ ਲੈ ਕੇ ਆਏ ਜਿਹਨੇ ਕਦੇ ਝੂਠ ਨਹੀਂ ਬੋਲਿਆ, ਕਦੇ ਲਾਰੇ ਨਹੀਂ ਲਾਏ, ਜੋ ਕਿਹਾ ਆਟਾ ਦਾਲ ਕਿਹਾ ਤੇ ਪਹਿਲੀ ਕੈਬਨਿਟ 'ਚ ਪਾਸ ਕਰਕੇ ਜਿੰਨੇ ਚਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਹਰ ਗਰੀਬ ਪਰਿਵਾਰ ਨੂੰ ਲੱਖਾਂ ਦੀ ਗਿਣਤੀ 'ਚ ਆਟਾ ਦਾਲ ਹਰ ਮਹੀਨੇ ਰਾਸ਼ਨ ਪਹੁੰਚਦਾ ਸੀਗਾ, ਪੈਨਸ਼ਨ ਪਹੁੰਚਦੀ ਸੀ, ਵਜ਼ੀਫੇ ਬੱਚਿਆਂ ਦੇ ਪਹੁੰਚਦੇ ਸੀਗੇ, ਸ਼ਗਨ ਦੇ ਚੈੱਕ ਪਹੁੰਚਦੇ ਸੀ। ਉਹ ਸਾਰੀ ਚੀਜ਼ਾਂ ਹੁਣ ਕਿੱਥੇ ਹੈਗੀਆਂ, ਕਿਹਨੂੰ ਮਿਲਦੀਆਂ ਨੇ?